ਹਾਂਜੀ ਵੀਰੋ, ਅੱਜ ਫਿਲਮ ਚਮਾਰ ਸਾਹਿਬ ਦੀ ਸ਼ੂਟਿੰਗ ਚੱਲ ਰਹੀ ਆ, ਕਿਉਂਕਿ ਪਹਿਲੋਂ ਅਸੀਂ ਸ਼ੋਅ ਲਾਉਣੇ ਸ਼ੁਰੂ ਕੀਤੇ ਸੀ। ਇਹ ਚਮਾਰ ਕੌਮ ਦੀ ਪਹਿਲੀ ਫਿਲਮ ਸੀ ਤੇ ਅੱਜ ਬਹੁਤ ਲੋਕਾਂ ਸਾਨੂੰ ਰਿਸਪਾਂਸ ਵੇਖ ਕੇ ਅੱਜ ਦੁਬਾਰਾ ਅਸੀਂ ਸ਼ੂਟਿੰਗ ਸ਼ੁਰੂ ਕੀਤੀ। ਹੁਣ ਅਸੀਂ ਇਸ ਫਿਲਮ ਨੂੰ ਵੱਡਾ ਕਰ ਰਹੇ ਹਾਂ ਤੇ ਬਹੁਤ ਜਲਦੀ ਇਹ ਫਿਲਮ ਕੰਪਲੀਟ ਹੋ ਜਾਵੇਗੀ। ਵੀਰੋ, ਜਦੋਂ ਅਸੀਂ ਸ਼ੋਅ ਲਾਉਣੇ ਸ਼ੁਰੂ ਕੀਤੇ ਤਾਂ ਚਮਾਰ ਕੌਮ ਨੇ ਸਾਡਾ ਬੜੀ ਸਪੋਰਟ ਕੀਤੀ। ਪਿੰਡਾਂ ਵਿੱਚ ਕੇਕ ਵੰਡੇ ਗਏ, ਸਾਡੇ ਫੋਨਾਂ ਤੇ ਪੂਰੀ ਦੁਨੀਆ ਤੋਂ ਕਾਲ ਆਉਣੇ ਸ਼ੁਰੂ ਹੋ ਗਏ। ਕਈ ਮੁਸੀਬਤਾਂ, ਕਈ ਧਮਕੀਆਂ ਤੇ ਕਈ ਪਰੇਸ਼ਾਨੀਆਂ ਤੋਂ ਬਾਅਦ ਅਸੀਂ ਫਿਲਮ ਰਿਲੀਜ਼ ਕੀਤੀ ਸੀ। ਉਹ ਫਿਲਮ ਛੋਟੀ ਸੀ, ਪਰ ਇਸੇ ਫਿਲਮ ਨੂੰ ਹੁਣ ਅਸੀਂ ਵੱਡੇ ਤੌਰ ਤੇ ਬਣਾ ਰਹੇ ਹਾਂ। ਬਹੁਤ ਜਲਦੀ ਇਹ ਫਿਲਮ ਰਿਲੀਜ਼ ਕਰ ਦਾਂਗੇ। ਪ੍ਰੋਜੈਕਟਰ ਤੇ ਪੂਰੇ ਪੰਜਾਬ 'ਚ ਘੁੰਮ ਘੁੰਮ ਕੇ ਵਿਖਾਈ ਜਾਵੇਗੀ। ਤੇ ਵੀਰੋ, ਪੂਰਾ ਸਾਥ ਦੇਵੋ। ਅਸੀਂ ਆਪਣੇ ਨੰਬਰ ਉੱਪਰ ਪਾ ਦਿੱਤੇ ਆ ਤੇ ਬੁਕਿੰਗ ਜੋ ਵੀ ਵੀਰ ਸ਼ੋਅ ਲਵਾਉਣੇ ਚਾਹੁੰਦਾ ਲਵਾਓ, ਇਹਦੇ ਵਿੱਚ ਕੋਈ ਚਾਰਜ ਨਹੀਂ ਹੈ। ਜੋ ਵੀ ਸਾਡਾ ਤੇ ਸਾਡੀ ਟੀਮ ਦਾ ਮਾਣ ਸਤਿਕਾਰ ਕਰ ਦਵੇਗਾ, ਉਹੀ ਸਾਡੇ ਸਿਰ ਮੱਥੇ। ਤੇ ਵੀਰੋ, ਬਸ ਥੋੜਾ ਜਿਹਾ ਵੇਟ, ਬਹੁਤ ਜਲਦੀ ਲੈ ਕੇ ਆ ਰਹੇ ਹਾਂ ਚਮਾਰ ਸਾਹਿਬ। ਧੰਨਵਾਦ।
ਬੋਲੇ ਸੋ ਨਿਰਭੈ।
GURU RAVIDAS MAHARAJ ਕੀ ਜੈ।
ਬੋਲੇ ਸੋ ਨਿਰਭੈ।
GURU RAVIDAS MAHARAJ ਕੀ ਜੈ।